ਗਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ ਉਹ ਸਾਡਾ ਪੁੱਤ ਸੀ ਜਿਸ ਤਰੀਕੇ ਨਾਲ ਉਹਨਾਂ ਨੇ ਗਰਵਿੰਦਰ ਨੂੰ ਕੋਕੋ ਕੇ ਮਾਰਿਆ ਉਸੇ ਤਰੀਕੇ ਨਾਲ ਉਸੇ ਜਗ੍ਹਾ ਤੇ ਲੈ ਜਾ ਕੇ ਉਹਨਾਂ ਨੂੰ ਕੋਈ ਮਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਘਣਾਉਣਾ ਕੰਮ ਕਰਨ ਲੱਗਿਆ ਸੋਹ ਵੀਰੀ ਸੁੱਚ ਆਪਣੀ ਔਲਾਦ ਲਈ ਇਹ ਗੱਲਾਂ ਕਰਨੀਆਂ ਪੈਰੀਆਂ ਤੁਹਾਨੂੰ ਨਹੀਂ ਜੀ ਸਿਆਣੇ ਕਹਿੰਦੇ ਆ ਧੀ ਦੇ ਕੇ ਪੁੱਤ ਲੈ ਲੀਦਾ ਉਹਨੇ ਸਾਡਾ ਪੁੱਤ ਮਾਰਿਆ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ ਜੀਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਚੁੱਕਿਆ ਉਹ ਲੜਕੇ ਦੇ ਪਰਿਵਾਰ ਦੇ ਵਿੱਚੋਂ ਇੱਕ ਹੋਰ ਇੰਟਰਵਿਊ ਆਉਂਦੀ ਹੈ ਉਹ ਕਹਿੰਦੀ ਆ ਕਿ ਤੁਸੀਂ ਅੰਦਰਖੱਤੇ ਪੈਰਵਾਹੀ ਕਰ ਰਹੇ ਹੋ ਦੇ ਕੇਸ ਦੀ ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ ਅੰਦਰਖੱਤੇ ਅਸੀਂ ਇਹਦੇ ਪੱਖ 'ਚ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗਈ ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਰਤਾ ਇਹ ਸਾਡੀ ਕੋਈ ਖੁਸ਼ ਨਹੀਂ ਲੱਗਦੀ ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਣਾ ਨਾਤਾ ਤੋੜ ਚੁੱਕੇ ਹਾਂ ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ ਵੱਡੀ ਮਤਲਬ ਉਹ ਜਿਹੜੀ ਮੈਂ ਗੱਲਾਂ ਉਹਨਾਂ ਦੱਸੀਆਂ ਕਿ ਬੜੀ ਸੇਵਾ ਕਰਦਾ ਰਿਹਾ ਗੁਰਵਿੰਦਰ ਪਹਿਲਾਂ ਜਦੋਂ ਤੁਸੀਂ ਬਿਮਾਰ ਸੀ ਉਹਦੋਂ ਵੀ ਤੁਹਾਡੇ ਕੋਲ ਰਿਹਾ ਲਗਾਤਾਰ ਸ਼ਾਇਦ ਅੱਜ ਮੈਂ ਜਿੱਥੇ ਬੈਠਾ ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹਾਂ। ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ ਕਿਸੇ ਵੀ ਮਾਪੇ ਨੂੰ ਨਹੀਂ ਹੁੰਦੀ ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਜਿ세 ਰਿਹਾ ਸੀ ਫਿਰ ਯਕੀਨ ਤਾਂ ਕਰਨਾ ਹੀ ਹੈ ਜੀ। ਪਰ ਜਿੱਡਾ ਕਾਨੂੰਨ ਆਉਣੇ ਕੰਮ ਕਰਦਾ ਹੈ। ਅਸੀਂ ਕਿਸੇ ਵੀ ਸ਼ਬਦਾਂ ਵਿੱਚ ਉਹਨੂੰ ਬਿਆਨ ਨਹੀਂ ਕਰ ਸਕਦੇ। ਪਰ ਇੱਕ ਗੱਲ ਹੋਰ ਚੱਲਦੀ ਹੈ ਕਿ ਲੜਕੀ ਤੁਹਾਡੇ ਨੂੰ ਡਿਪੋਰਟ ਕੀਤਾ ਜਾਂਦਾ ਕੈਨੇਡਾ ਤੋਂ ਇਦਾਂ ਦੀ ਗੱਲ ਹੈ? ਨਹੀਂ ਜੀ ਨਹੀਂ ਜੀ ਵਰਕ ਪਰਮਿਟ ਤੇ ਸੀ ਸਾਡੇ 4 ਮਹੀਨੇ ਵਰਕ ਪਰਮਿਟ ਰਹਿੰਦਾ ਸੀਗਾ। ਜਦੋਂ ਪਰਿਵਾਰ ਦਾ ਆਪਦਾ ਫੈਸਲਾ ਹੋ ਜਾਂਦਾ ਹੈ ਵੀ ਆਪਾਂ ਇੱਥੇ ਇੰਡੀਆ ਦੇ ਵਿੱਚ ਰਹਿਣਾ ਹੈ। ਤੀਸਰਾ ਬੰਦਾ ਹਰਕਮਲ ਇਸ ਕੇਸ ਦੇ ਵਿੱਚ ਉਸ ਨੂੰ ਲੈ ਕੇ ਬੜੇ ਸਵਾਲ ਨੇ ਕਿ ਕੀ ਤੁਸੀਂ ਉਸ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਜਾਣਦੇ ਸੀ ਕਿ ਪਹਿਲਾਂ? ਨਹੀਂ ਜੀ ਬਿਲਕੁਲ ਨਹੀਂ ਜੀ। ਰਿਸ਼ਤੇਦਾਰ ਦੱਸ ਰਹੇ ਸੀ। ਬਿਲਕੁਲ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ। ਇਹਨਾਂ ਨੇ ਉਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਤੇ ਅੰਦਰ ਵੱਧ ਜ਼ਮੀਨ ਕਰਕੇ ਕਰਦਾ ਪਰ ਜਦੋਂ ਕਿਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਲੋਕਵਾਇਟੀਵੀ ਨਾਲ ਜੁੜਨ ਤੁਸੀਂ ਮੈਂ ਹਮਤਾਜ਼ ਫਰੀਦਕੋਟ ਦੇ ਪਿੰਡ ਸੁਖਨਵਾਲਾ ਵਿੱਚ ਜੋ ਘਟਨਾ ਵਾਪਰੀ ਆ ਉਸ ਨੂੰ ਪੂਰੀ ਦੁਨੀਆ ਭਰ ਨੇ ਦੇਖਿਆ ਤਾਂ ਉਸ ਦੇ ਵਿੱਚ ਲੜਕੇ ਵਾਲਿਆਂ ਦੇ ਜੋ ਗੱਲਾਂ ਕਹੀਆਂ ਜੋ ਪੱਖ ਹੁਣ ਤੱਕ ਸਾਹਮਣੇ ਆਇਆ ਉਸ ਤੋਂ ਬਾਅਦ ਲੋਕਾਂ ਦੇ ਮਨ ਵਿੱਚ ਸੀ ਕਿ ਲੜਕੀ ਵਾਲਿਆਂ ਦਾ ਪੱਖ ਕਿੱਥੇ ਹੈ ਲੜਕੀ ਵਾਲਿਆਂ ਦਾ ਪਰਿਵਾਰ ਕਿੱਥੇ ਹੈ ਉਹ ਕੋਈ ਬਿਆਨ ਕਿਉਂ ਨਹੀਂ ਦੇ ਰਹੇ ਆਪਣੀ ਗੱਲ ਕਿਉਂ ਨਹੀਂ ਸਾਹਮਣੇ ਰੱਖ ਰਹੇ ਤਾਂ ਅਸੀਂ ਇਸ ਵਕਤ ਰੁਪਿੰਦਰ ਕੌਰ ਦੇ ਘਰ ਵਿੱਚ ਮੌਜੂਦ ਹਾਂ ਜਿੱਥੇ ਸਾਡੇ ਨਾਲ ਉਹਨਾਂ ਦੇ ਪਿਤਾ ਜਸਾ ਸਿੰਘ ਹੋਣਗੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਉਹਨਾਂ ਦਾ ਜੋ ਪੱਖ ਹੈ ਉਹਨਾਂ ਦਾ ਜੋ ਕਹਿਣਾ ਹੈ ਉਹ ਸਾਰੀ ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਸਾਡੇ ਨਾਲ ਜਸਾ ਸਿੰਘ ਜੀ ਹੋਣਗੇ ਅੰਕਲ ਜੀ ਸਭ ਤੋਂ ਪਹਿਲਾਂ ਤਾਂ ਸਾਡਾ ਸਵਾਲ ਇਹ ਹੀ ਰਹੂਗਾ ਕਿ ਜੋ ਘਟਨਾ ਵਾਪਰੀ ਉਸ ਨੂੰ ਤੁਸੀਂ ਕਿਵੇਂ ਦੇਖ ਬਹੁਤ ਹੀ ਮੰਦਭਗੀ ਘਟਨਾ ਹੈ ਜਿਹਦਾ ਕਿਸੇ ਸ਼ਬਦਾਂ ਵਿੱਚ ਤੁਸੀਂ ਬਿਆਨ ਕਰ ਹੀ ਨਹੀਂ ਸਕਦੇ ਗੁਰਵਿੰਦਰ ਸਿੰਘ ਸਾਡਾ ਜਵਾਈ ਨਹੀਂ ਸੀ ਉਹ ਸਾਡਾ ਪੁੱਤ ਸੀ ਜਿਹਦਾ ਸਾਨੂੰ ਨਾ ਸਹਿਣ ਜੋਗ ਦੁੱਖ ਘਟਾ ਨਾ ਭੁੱਲਣ ਜੋਗ ਅਸੀਂ ਇਸ ਘਟਨਾ ਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦੇ ਜਦੋਂ ਜਦੋਂ ਘਟਨਾ ਵਾਪਰਦੀ ਹੈ ਮਤਲਬ ਸਭ ਤੋਂ ਪਹਿਲਾਂ ਤੁਹਾਨੂੰ ਕਿਹਦਾ ਫੋਨ ਆਉਂਦਾ ਕਦੋਂ ਤੁਸੀਂ ਜਾਣਦੇ ਹੋ ਮਤਲਬ ਜੋ ਘਟਨਾ ਵਾਪਰਦੀ ਹੈ ਸਾਰਾ ਉਹਦੇ ਪਰੇ ਸਾਨੂੰ ਜੀ ਤਕਰੀਬਨ 22 29 ਦੇ ਦਰਮਿਆਨੀ ਰਾਤ 12:00 ਵਜੇ ਦੇ ਕਰੀਬ ਹੁਣ ਅਸੀਂ ਉਹਨੂੰ ਬੇਟੀ ਵੀ ਨਹੀਂ ਕਹਿ ਸਕਦੇ ਜਿਨੇ ਸਾਡੇ ਤੋਂ ਬੇਟੀ ਅਖਵਾਉਣ ਦਾ ਅਧਿਕਾਰ ਉਹਦਾ ਖਤਮ ਹੋ ਚੁੱਕਿਆ ਹੈ ਫੋਨ ਆਉਂਦਾ ਜੀ ਤੇ ਪਾਪਾ ਜੀ ਸਾਨੂੰ ਬੰਦੇ ਪੈ ਗਏ ਤੂੰ ਜਲਦੀ ਆ ਗੁਰਵਿੰਦਰ ਕੋਠੇ ਤੇ ਉੱਪਰ ਬੋਲਦਾ ਨਹੀਂ ਮੈਂ ਤੇ ਪਿਤਾ ਜੀ ਜਲਦੀ ਨਾਲ ਉਥੇ ਪਹੁੰਚਦੇ ਆਂ ਜਾ ਕੇ ਦੇਖਦੇ ਆ ਗੁਰਵਿੰਦਰ ਦੀ ਡੈੱਡ ਬੋਡੀ ਪਈ ਹੈ ਤੁਸੀਂ ਜਦੋਂ ਉੱਥੇ ਜਾਣੇ ਹੋ ਮਤਲਬ ਇਹ ਗੱਲਾਂ ਸਾਹਮਣੇ ਜੁਆਈਆਂ ਕਿ ਤੁਸੀਂ ਪਹਿਲਾਂ ਜਾ ਕੇ ਆਂਡ ਗਵਾਂਡ ਦੇ ਵਿੱਚ ਲੋਕਾਂ ਨੂੰ ਨਾਲ ਲੈਣੇ ਹੋ ਫਿਰ ਉੱਥੇ ਜਾਣੇ ਹੋ ਫਿਰ ਜਾਣੇ ਹੋ ਜੀ ਉੱਥੇ ਨਹੀਂ ਜੀ ਅਸੀਂ ਸਿੱਧੇ ਘਰੇ ਚੱਲੇ ਜਾਂਦੇ ਹਾਂ ਜੀ ਦੋਸਤੋ ਬਾਅਦ ਅਸੀਂ ਰੌਲਾ ਪਾਉਣੀ ਆ ਜੀ ਕੋਠੇ ਦੇ ਉੱਪਰ ਚੜ ਕੇ ਫਿਰ ਅਸੀਂ ਲੋਕਾਂ ਨੂੰ ਘਰਾਂ ਦੇ ਵਿੱਚ ਬੂਏ ਪਾਉਂਦੇ ਆ ਰਾਤ ਨੂੰ ਫਿਰ ਉੱਥੇ ਲੋਕ ਆਉਂਦੇ ਆ ਜੀ ਫਿਰ ਉਹਨਾਂ ਦੇ ਇੱਕ ਪੂਆ ਜੀ ਇੱਥੇ ਨਵੇਂ ਕਿਲੇ ਆ ਉਹ ਉਹ ਆ ਜਾਂਦੇ ਆ ਸਭ ਤੋਂ ਪਹਿਲਾਂ ਸਾਡੇ ਤੋਂ ਬਾਅਦ ਜੀ ਫਿਰ ਆਉਂਦੇ ਆ ਹਾਂ ਜੀ ਜਦੋਂ ਤੁਸੀਂ ਪਹੁੰਚਿਓ ਕੀ ਗੁਰਵਿੰਦਰ ਸਿੰਘ ਉਦੋਂ ਉਹਨਾਂ ਦੀ ਮੌਤ ਹੋ ਚੁੱਕੀ ਸੀ ਜਾਂ ਹਲੇ ਨਹੀਂ ਮੌਤ ਹੋ ਚੁੱਕੀ ਸੀ ਮੌਤ ਹੋ ਚੁੱਕੀ ਸੀ ਹਾਂ ਜੀ ਹਲੋ ਆਸ-ਪਾਸ ਤੁਸੀਂ ਕੀ ਦੇਖਦੋਂ ਜਾਂ ਤੁਹਾਡੀ ਬੇਟੀ ਵੱਲੋਂ ਤੁਹਾਨੂੰ ਦੱਸਿਆ ਕੀ ਜਾਂਦਾ ਕਿ ਕੀ ਵਾਪਰਿਆ ਇੱਥੇ ਬੇਟੀ ਵੱਲੋਂ ਸਾਨੂੰ ਦੱਸਿਆ ਜਾਂਦੇ ਵੀ ਸਾਨੂੰ ਬੰਦੇ ਪੈ ਗਏ ਮੈਨੂੰ ਨੇ ਅੰਦਰ ਬੰਦ ਕਰਤਾ ਬਾਹਰੋਂ ਬਾਹਰ ਖਿੱਚ ਕੇ ਰੱਖਿਆ ਗੁਰਵਿੰਦਰ ਜਦੋਂ ਮੈਂ ਬਾਹਰ ਤੋਂ ਉਹਨਾਂ ਨੇ ਛੱਡਿਆ ਮੇਰਾ ਮੈਂ ਬਾਹਰ ਆ ਕੇ ਉੱਪਰ ਦੇਖਦੀ ਆਂ ਤਾਂ ਗੁਰਵਿੰਦਰ ਜੀ ਇਸ ਹਾਲਤ ਵਿੱਚ ਪਏ ਆ ਪਰ ਜਦੋਂ ਇਹ ਗੱਲਬਾਤ ਦੌਰਾਨ ਤੁਹਾਨੂੰ ਕੀ ਸ਼ੱਕ ਹੋਇਆ ਉਸ ਸਮੇਂ ਜੋ ਤੁਹਾਨੂੰ ਘਟਨਾ ਦੱਸੀ ਗਈ ਜਾਂ ਜੋ ਗੱਲਬਾਤਾਂ ਹੋਈਆਂ ਨਹੀਂ ਜੀ ਸ਼ੱਕ ਵਾਲੀ ਕੋਈ ਨਾ ਵਜ੍ਹਾ ਨਹੀਂ ਦਿਖ ਰਹੀ ਸੀ ਕਿ ਉਸ ਤੋਂ ਪਹਿਲਾਂ 2 ਸਾਲ ਹੋ ਗਏ ਸੀ ਕਿ ਸ਼ਾਦੀ ਹੋਈ ਨੂੰ ਜੀ ਦੋਵਾਂ ਸਾਲਾਂ ਦੇ ਵਿੱਚ ਕਦੇ ਵੀ ਕੋਈ ਦੁਵਾਂਜੀਆਂ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੋਈ ਪਰਿਵਾਰ ਦੇ ਵਿੱਚ ਕਿਤੇ ਕੋਈ ਸਾਹਮਣੇ ਨਹੀਂ ਆਇਆ ਸੀ ਉਸ ਕਰਕੇ ਸਾਡੇ ਮਨ ਨੂੰ ਕੋਈ ਸ਼ੱਕ ਤਾਂ ਹੈ ਨਹੀਂ ਸੀ ਸਾਨੂੰ ਤਾਂ ਜਦੋਂ ਪੁਲਿਸ ਨੇ ਕਲੀਅਰ ਕੀਤਾ ਉਦੋਂ ਹੀ ਪਤਾ ਲੱਗਿਆ ਵੀ ਇਹ ਕਾਂਡਾ ਜਿਹੜਾ ਇਹ ਕੁੜੀ ਨੇ ਕਰਤਾ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਪੁਲਿਸ ਨੇ ਤੁਹਾਨੂੰ ਦੱਸਿਆ ਕਿ ਕੁੜੀ ਨੇ ਇਹ ਕੰਡ ਕੀਤਾ ਆ ਉਸ ਸਮੇਂ ਤੁਹਾਡੇ ਦਿਰ ਤੇ ਕੀ ਬੀਤਿਆ ਜੇ ਯਕੀਨ ਹੋਇਆ ਤੁਹਾਨੂੰ ਕਿ ਹਾਂ ਇਹ ਸਾਡੀ ਲੜਕੀ ਇਸ ਤਰ੍ਹਾਂ ਕਰ ਸਕਦੀ ਹੈ ਤੇ ਜੇ ਯਕੀਨ ਆਪਦੇ ਬੱਚਿਆਂ ਤੋਂ ਇਹ ਉਮੀਦ ਨਹੀਂ ਹੁੰਦੀ ਕਿਸੇ ਵੀ ਮਾਪੇ ਨੂੰ ਨਹੀਂ ਹੁੰਦੀ ਪਰ ਜਦੋਂ ਸਾਹਮਣੇ ਇਨਵੈਸਟੀਗੇਸ਼ਨ ਦੇ ਵਿੱਚ ਜਿਸੇ ਰਿਹਾ ਸੀ ਫਿਰ ਯਕੀਨ ਤਾਂ ਕਰਨਾ ਹੀ ਆ ਜੀ ਪਰ ਜਿੱਡਾ ਕਾਨੂੰਨ ਆ ਉਹਨੇ ਕੰਮ ਕਰਤਾ ਜੀ ਅਸੀਂ ਕਿਸੇ ਵੀ ਸ਼ਬਦਾਂ ਵਿੱਚ ਉਹਨੂੰ ਬਿਆਨ ਹੀ ਨਹੀਂ ਕਰ ਸਕਦੇ ਜਿੱਡਾ ਸੌ ਪੁੱਤ ਜਿੱਡਾ ਸ਼ਰੀਫ ਇੱਕ ਦਰवेश ਵਰ ਇਨਸਾਨ ਹੁਣ ਮੈਂ ਉਹਨੂੰ ਤੀ ਤੱਕ ਕਹਿ ਨਹੀਂ ਸਕਦਾ ਜਿਹੜਾ ਇਸ ਕੁੜੀ ਨੇ ਮਾਰਤਾ ਇੱਕ ਮਾਪਿਆਂ ਦਾ ਕਲੋਤਾ ਕਲੋਤਾ ਪੁੱਤ ਉਸ ਕਰਦਾ ਚਿਰਾਗ ਹੀ ਬੰਦ ਕਰਤਾ ਇਹ ਦੋ ਵੱਡੀ ਘਟਨਾ ਕੀ ਵਾਪਰ ਸਕਦੀ ਹੈ ਜੀ ਤੁਹਾਡੇ ਨਾਲ ਕਦੇ ਗੁਰਵਿੰਦਰ ਨੇ ਜਾਂ ਤੁਹਾਡੀ ਲੜਕੀ ਨੇ ਗੱਲਬਾਤ ਕੀਤੀ ਸੀ ਉਹਨਾਂ ਦੇ ਜੋ ਸੰਬੰਧਾਂ ਵਿੱਚ ਕੋਈ ਏਦਾਂ ਦੀ ਕੋਈ ਪਰੇਸ਼ਾਨੀ ਹੋਵੇ ਕੁਝ ਹੋਰ ਏਦਾਂ ਦੀ ਗੱਲ ਕੋਈ ਇਹ ਜੀ 2 ਸਾਲ ਤੋਂ ਕੁਛ ਦਿਨ ਉੱਪਰ ਹੋ ਗਏ ਸੀਗੇ ਅੱਜ ਤੱਕ ਕਿਸੇ ਨਾ ਤਾਂ ਕੁੜੀ ਨੇ ਨਾ ਗੁਰਵਿੰਦਰ ਸਿੰਘ ਨੇ ਸਾਡੇ ਜਵਾਈ ਨੇ ਨਾ ਕਿਸੇ ਉਸ ਪਰਿਵਾਰ ਨੇ ਸਾਡੇ ਨਾਲ ਕਦੇ ਵੀ ਲੜਕੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਇਹ ਹੀ ਦੋਖਾ ਵੀ ਜੇ ਸਾਨੂੰ ਕਿਤੇ ਕੋਈ ਸਮਾਂ ਰਹਿੰਦਿਆਂ ਕਿਸੇ ਨੂੰ ਵੀ ਪਤਾ ਲੱਗਦਾ ਇਹ ਤਾਂ ਬਹੁਤ ਕੁਝ ਹੋ ਸਕਦਾ ਪਰ ਹੁਣ ਜਦੋਂ ਪਤਾ ਹੀ ਨਹੀਂ ਲੱਗਿਆ ਜਦੋਂ ਆਪਾਂ ਲੜਕੀ ਦੀ ਮੈਰਜ ਕਰ ਦਿੰਦੇ ਆ ਉਸ ਤੋਂ ਬਾਅਦ ਆਪਾਂ ਨੂੰ ਉਹਦਾ ਕੋਈ ਚੰਗਾ ਮਾੜਾ ਪੱਖ ਕੁਝ ਵੀ ਹੈ ਜੀ ਕੋਈ ਸਹੁਰੇ ਘਰ ਵੱਲੋਂ ਆਉਂਦਾ ਫੇਰ ਹੀ ਆਪਾਂ ਨੂੰ ਕੁਝ ਉਹਦਾ ਪਤਾ ਲੱਗਦਾ ਜੀ ਸਾਡੇ ਪਹਾੜੇ ਤੋਂ ਬੜੇ ਆਪਦੇ ਘਰੇ ਸੁੱਕੀ ਵੱਸਦੇ ਸੀ ਕਿਉਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਗੁਰਵਿੰਦਰ ਸਿੰਘ ਅਰ ਗਾਂਸਾਨ ਤਾਂ ਕੋਈ ਦੁਨੀਆ ਤੇ ਹੋ ਸਕਦਾ ਹੋਰ ਨਾ ਹੋਵੇ ਸਾਨੂੰ ਤਾਂ ਕਿਸੇ ਤਰ੍ਹਾਂ ਦਾ ਵੀ ਕੋਈ ਪਤਾ ਹੀ ਨਹੀਂ ਸੀ ਅੱਛਾ ਜਦੋਂ ਮਤਲਬ ਵਿਆਹ ਹੁੰਦਾ ਆ ਉਸ ਸਮੇ ਇਹ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੈ ਕਿ ਕੀ ਇਹ ਜਿਹੜਾ ਗੁਰਵਿੰਦਰ ਦਾ ਵਿਆਹ ਆ ਉਹ ਕੈਨੇਡਾ ਜਾਣ ਦੇ ਲਈ ਹੁੰਦਾ ਆ ਜਾਂ ਮਤਲਬ ਜਿਹੜੀ ਜੈਨੂਇਨ ਮੈਰਿਜ ਹੁੰਦੀ ਹੈ ਉਹਨਾਂ ਤੋਂ ਬਾਅਦ ਨਹੀਂ ਜੀ ਜੈਨੂਇਨ ਮੈਰਿਜ ਹੁੰਦੀ ਹੈ ਜੀ ਪਰਿਵਾਰਾਂ ਦੀ ਸਹਿਮਤੀ ਨਾਲ ਕੋਈ ਚਲੋ ਬੇਟੀ ਉਸ ਸਮੇ ਕੈਨੇਡਾ ਸੀਗੀ ਚਲੋ ਬੱਚੇ ਨੇ ਵੀ ਮਗਰ ਜਾਣਾ ਹੀ ਹੁੰਦਾ ਹੈ ਗੁਰਵਿੰਦਰ ਸਿੰਘ ਦੀ ਫੈਲ ਆ ਜਾਂਦੀ ਉਹਦੀ ਰਿਫਿਊਜ਼ਲ ਆ ਜਾਂਦੀ ਹੈ ਉਸ ਤੋਂ ਬਾਅਦ ਫਿਰ ਪਰਿਵਾਰ ਦਾ ਪਲਾਨ ਬਣਦਾ ਵੀ ਚਲੋ ਆਪਾਂ ਇੱਥੇ ਹੀ ਸੈੱਟ ਹੋ ਜਾਈਏ ਕਿਉਂ ਵਧੀਆ ਫੈਮਿਲੀ ਆ ਜੀ ਜ਼ਮੀਨ ਜਾਇਦਾਦ ਦਾ ਕਾਰਬਾਰ ਬਹੁਤ ਵਧੀਆ ਪਰਿਵਾਰ ਆ ਜੀ ਵੀ ਚਲੋ ਸਾਨੂੰ ਬਾਹਰ ਨਹੀਂ ਵੀ ਜਾਂਦੀ ਅਸੀਂ ਇੱਥੇ ਹੀ ਆਪਦਾ ਫਿਰ ਉਹ ਪਰਿਵਾਰਕ ਫੈਸਲੇ ਦੇ ਮੁਤਾਬਕ ਜਦੋਂ ਵਿਆਹ ਤੋਂ ਬਾਅਦ ਰਪਿੰਦਰ ਕੈਨੇਡਾ ਜਾਂਦੀ ਹੈ ਉਦੋਂ ਹੀ ਸੌਰਾ ਪਰਿਵਾਰ ਵੱਲੋਂ ਉਹਦੀ ਵਾਪਸੀ ਦੀ ਟਿਕਟ ਵੀ ਕੁਦਰਤੀ ਲਈ ਜਾਂਦੀ ਹੈ ਮੇਚਲ ਬੱਚਾ ਆ ਕੇ ਮਿਲ ਜਾਊਗਾ ਜਦੋਂ ਪਰਿਵਾਰ ਦੀ ਸਹਿਮਤੀ ਬਣਦੀ ਹੈ ਵੀ ਆਪਾਂ ਇੰਡੀਆ ਰਹਿਣਾ ਉਸੇ ਜਿਹੜੀ ਪਹਿਲਾਂ 10-11 ਮਹੀਨੇ 9 ਮਹੀਨੇ ਪਤਨ ਮੈਨੂੰ ਯਾਦ ਨਹੀਂ ਕਿ ਕਿੰਨੀ ਡੇਟ ਸੀ ਉਹ ਜਿਹੜੀ ਟਿਕਟ ਲਈ ਹੁੰਦੀ ਉਸੇ ਟਿਕਟ ਤੇ ਬੇਟੀ ਵਾਪਸ ਆ ਜਾਂਦੀ ਹੈ ਵਾਪਸ ਆ ਜਾਂਦੀ ਹੈ ਵਾਪਸ ਆ ਪਰ ਇੱਕ ਗੱਲ ਹੋਰ ਚੱਲਦੀ ਹੈ ਕਿ ਲੜਕੀ ਤੁਹਾਡੇ ਨੂੰ ਡਿਪੋਰਟ ਕੀਤਾ ਜਾਂਦਾ ਕੈਨੇਡਾ ਤੋਂ ਇਦਾਂ ਦੀ ਗੱਲ ਹੈ ਨਹੀਂ ਜੀ ਨਹੀਂ ਵਰਕ ਪਰਮਿਟ ਤੇ ਸੀ ਸਾਡੇ 4 ਮਹੀਨੇ ਵਰਕ ਪਰਮਿਟ ਰਹਿੰਦਾ ਸੀਗਾ ਜਦੋਂ ਪਰਿਵਾਰ ਦਾ ਆਪਦਾ ਫੈਸਲਾ ਹੋ ਜਾਂਦਾ ਹੈ ਵਿਆਪਕ ਇੰਡੀਆ ਦੇ ਵਿੱਚ ਰਹਿਣਾ ਜੀ اچھا ਇੱਕ ਜਿਹੜਾ ਹੁਣ ਤੀਸਰਾ ਬੰਦਾ ਹਰਕਮਲ ਐਸ ਕੇਸ ਦੇ ਵਿੱਚ ਉਸ ਨੂੰ ਲੈ ਕੇ ਬੜੇ ਸਵਾਲ ਨੇ ਕਿ ਕੀ ਤੁਸੀਂ ਉਸ ਦੇ ਪਰਿਵਾਰ ਨੂੰ ਜਾਂ ਉਹਨਾਂ ਨੂੰ ਜਾਣਦੇ ਸੀ ਕਿ ਪਹਿਲਾਂ ਨਹੀਂ ਜੀ ਬਿਲਕੁਲ ਨਹੀਂ ਜੀ ਸਾਨੂੰ ਤਾਂ ਮਰਡਰ ਜਦੋਂ ਗੁਰਵਿੰਦਰ ਸਿੰਘ ਦਾ ਕਤਲ ਹੋ ਜਾਂਦਾ ਉਸ ਤੋਂ ਬਾਅਦ ਜਦੋਂ ਪੁਲਿਸ ਦੱਸਦੀ ਹੈ ਵੀ ਕੋਈ ਹਰਕਮਲ ਨਾਂ ਦਾ ਲੜਕਾ ਹੈ ਅਸੀਂ ਉਦੋਂ ਹੀ ਨਾ ਸੁਣਦੇ ਆ ਮੈਨੂੰ ਵੀ ਕੱਲ ਕੋਈ ਰਿਸ਼ਤੇਦਾਰ ਦੱਸ ਰਿਹਾ ਸੀ ਬਿਲਕੁਲ ਲੋਕ ਕਹਿ ਰਹੇ ਆ ਵੀ ਇਹਨਾਂ ਦੀ ਪਹਿਲਾਂ ਹਰ ਕਮਲ ਦੇ ਨਾਲ ਕੋਈ ਰਿਸ਼ਤੇ ਦੀ ਗੱਲ ਚੱਲਦੀ ਸੀ ਜੀ ਇਹਨਾਂ ਨੇ ਉਧਰ ਘੱਟ ਜ਼ਮੀਨ ਕਰਕੇ ਉਹ ਨਹੀਂ ਕੀਤਾ ਤੇ ਇੱਧਰ ਵੱਧ ਜ਼ਮੀਨ ਕਰਕੇ ਕਰਤਾ ਹਾਂ ਪਰ ਜਦੋਂ ਕਿਸ ਗੱਲ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ ਮੈਂ ਤੁਹਾਡੇ ਮਾਧਿਅਮ ਰਹੀਂ ਦੱਸਣਾ ਚਾਹੁੰਨਾ ਹੈ ਵੀ ਕੋਈ ਇੱਕ ਪਰਸਨ ਸਾਡੇ ਕੋਲੇ ਆ ਕੇ ਇਹ ਸਿੱਧ ਕਰ ਦੇਵੇ ਇਹ ਕਹਿ ਦੇਵੇ ਵੀ ਮੈਂ ਇਹਨਾਂ ਦੀ ਇਹ ਸੰਬੰਧ ਦੇ ਵਿੱਚ ਪਹਿਲਾਂ ਪਤਾ ਹਾਂ ਜਦੋਂ ਕਿ ਮੈਨੂੰ ਪਤਾ ਲੱਗਿਆ ਵੀ ਕਾਲੀ ਦੱਸ ਰያ ਸੀ ਵੀ ਕਿਤੇ ਕਿਸੇ ਨੇ ਗੱਲ ਕੀਤੀ ਹੈ ਵੀ ਇਹਨਾਂ ਦੇ ਸਬੰਧ ਵੀ ਜਿਹੜੇ ਉਹ ਪੰਚ ਚਾਰ ਮਹੀਨੇ ਪਹਿਲਾਂ ਇਸੇ ਸਾਲ ਦੇ ਵਿੱਚ ਹੀ ਹਰਕਮਲ ਦੇ ਤੇ ਰਵਿੰਦਰ ਦੇ ਕੋਈ ਚੈਨਲ ਤੇ ਕੋਈ ਬੋਲ ਰਿਆ ਸੀ ਮੈਨੂੰ ਪਤਾ ਨਹੀਂ ਕਿਹਦਾ ਹੋਇਆ ਜੀ ਦੱਸ ਰਿਹਾ ਸੀ ਵੀ ਇੰਨਾ ਕੁ ਚਿਰ ਪਹਿਲਾਂ ਹੋਇਆ ਜਦੋਂ ਆਪਾਂ ਆਪਣੇ ਬੱਚੇ ਦੀ ਸ਼ਾਦੀ ਕਰ ਦਿੰਨੇ ਆ ਉਸ ਤੋਂ ਬਾਅਦ ਆਪਾਂ ਇੱਕ ਬੇਫਿਕਰੀ ਦੀ ਜ਼ਿੰਦਗੀ ਹੁੰਦੀ ਹੈ ਕਿਉਂਕਿ ਬੱਚਾ ਆਪਦੇ ਘਰੇ ਸੁਖੀ ਹੈ ਜੀ ਸਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਹੁਣ ਜੋ ਇਹ ਘਟਨਾ ਨੂੰ ਅੰਜਾਮ ਦਿੱਤਾ ਤੁਹਾਡੀ ਲੜਕੀ ਵੱਲੋਂ ਹੁਣ ਤੁਸੀਂ ਮਤਲਬ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਕਿਉਂਕਿ ਲੜਕੇ ਦੇ ਪਰਿਵਾਰ ਦੇ ਵਿੱਚੋਂ ਇੱਕ ਹੋਰ ਇੰਟਰਵਿਊ ਆਉਂਦੀ ਹੈ ਉਹ ਕਹਿੰਦੀ ਹੈ ਕਿ ਤੁਸੀਂ ਅੰਦਰਖੱਤੇ ਪੈਰਵਾਹੀ ਕਰ ਰਹੇ ਹੋ ਦੇ ਕੇਸ ਦੀ ਤੁਸੀਂ ਉਹਨੂੰ ਬਚਾਉਣਾ ਚਾਹੁੰਦੇ ਹੋ ਅੰਦਰਖੱਤੇ ਜਦੋਂ ਜੀ ਸਾਨੂੰ ਇਹ ਪਤਾ ਲੱਗਦਾ ਹੈ ਥਾਣੇ ਦੇ ਵਿੱਚ ਇਹ ਪਤਾ ਲੱਗਦਾ ਹੈ ਵੀ ਇਹ ਕਤਲ ਹੈ ਜਿਹੜਾ ਇਹ ਰਪਿੰਦਰ ਨੇ ਕਿਸੇ ਮੁੰਡੇ ਨਾਲ ਰਲ ਕੇ ਕੀਤਾ ਮੈਂ ਉੱਥੇ ਹੀ ਇੱਕ ਗੱਲ ਬੜੀ ਸਪਸ਼ਟ ਤੌਰ ਤੇ ਕਲੀਅਰ ਕਰ ਦਿੰਦਾ ਉਹਨਾਂ ਦੇ ਪਰਿਵਾਰ 'ਚ ਉਹਨਾਂ ਦੀ ਪੰਚਾਇਤ 'ਚ ਵੀ ਸਾਡੇ ਵੱਲੋਂ ਅੱਜ ਤੋਂ ਇਹ ਮਰ ਗਏ ਕਿਉਂ ਮੈਂ ਪਹਿਲਾਂ ਵੀ ਦੱਸੂਕਿਆਂ ਵੀ ਗੁਰਵਿੰਦਰ ਸਾਡਾ ਨੇ ਇੱਕ ਪੁੱਤ ਸੀ ਉਹ ਸਾਡਾ ਜੋ ਵਾਈਵ ਬਣ ਕੇ ਸਾਡੇ ਘਰੇ ਕਦੇ ਵੀ ਨਹੀਂ ਆਇਆ ਸੀ ਅਸੀਂ ਇਹਦੇ ਪੱਖ 'ਚ ਕਦੇ ਵੀ ਜ਼ਿੰਦਗੀ ਦੇ ਵਿੱਚ ਸਾਡੇ ਵੱਲੋਂ ਇਹ ਮਰ ਗਈ ਜਿਹਨੇ ਸਾਡਾ ਇੱਕ ਹੀਰੇ ਵਰਗਾ ਪੁੱਤ ਮਰਤਾ ਇਹ ਸਾਡੀ ਕੁਛ ਨਹੀਂ ਲੱਗਦੀ ਅਸੀਂ ਇਹਦੇ ਨਾਲ ਜ਼ਿੰਦਗੀ ਦੇ ਵਿੱਚ ਆਪਣਾ ਨਾਤਾ ਤੋੜ ਚੁੱਕੇ ਆ ਸਾਡਾ ਇਹਦੇ ਨਾਲ ਕੋਈ ਨਾਤਾ ਨਹੀਂ ਆਖਰੀ ਵਾਰ ਤੁਸੀਂ ਗੁਰਵਿੰਦਰ ਨੂੰ ਕਦੋਂ ਮਿਲੇ ਸੀਗੇ ਇਹਨਾਂ ਦੀ ਜੀ 18 ਨਵੰਬਰ ਦਿਨ ਵਰਸਰੀ ਸੀ ਵਰਸਰੀ ਵਾਲੇ ਦਿਨੇ ਦੋਨੋਂ ਸ਼ਾਮ ਨੂੰ ਸਾਡੇ ਕੋਲੇ ਆਉਂਦੇ ਐ ਤੇ ਕੇਕ ਕੱਟਦੇ ਆਂ ਜੀ ਖਾਣਾ ਖਾ ਕੇ ਸਾਡੇ ਕੋਲੋਂ ਜਾਂਦੇ ਆਂ ਉਸ ਦਿਨ ਮਿਲੇ ਆਂ ਉਸ ਤੋਂ ਬਾਅਦ ਇਹ ਸ਼ਾਇਦ ਜੇ ਮੈਂ ਨਹੀਂ ਭੁੱਲਦਾ 25 ਤਰੀਕ ਹੋਊਗੀ ਸਾਡਾ ਭਾਂਜਾ ਤੇ ਭਾਂਜੀ ਆਉਂਦੇ ਆ ਜੀ ਅੰਮ੍ਰਿਤਸਰ ਪੜ੍ਹਦੇ ਇੱਥੇ ਸਾਡੇ ਕੋਲੇ ਇਹ ਉਹਨੂੰ ਲੈਣ ਸ਼ਾਮ ਨੂੰ ਦੋਨੋਂ ਆਉਂਦੇ ਆ ਵੀ ਅਸੀਂ ਬੱਚਿਆਂ ਨੂੰ ਆਪਦੇ ਕੋਲੇ ਲੈ ਕੇ ਜਾਣਾ ਆਖਰੀ ਵਾਰ ਸਾਡੀ ਮੁਲਾਕਾਤ ਗੁਰਵਿੰਦਰ ਨਾਲ ਸ਼ਾਇਦ 24 ਜਾਂ 25 ਤਰੀਕ ਐ ਮੈਨੂੰ ਐਜਟ ਨੇ ਉਸ ਦਿਨ ਹਾਂ ਲੋ ਘਟਨਾ ਤੋਂ ਕੁਝ ਦਿਨ ਪਹਿਲਾਂ ਵੀ ਸਭ ਕੁਝ ਸਹੀ ਸਲਾਮਤ ਠੀਕ ਠਾਕ ਸੀ ਸਭ ਕੁਝ ਬਿਲਕੁਲ ਜੀ ਬਿਲਕੁਲ ਜੀ ਕੋਈ ਸੁਪਨੇ ਦੇ ਵਿੱਚ ਵੀ ਨਹੀਂ ਸੋਚ ਸਕਦੇ ਸੀ ਅਸੀਂ ਜੀ ਵੀ ਸਾਡੇ ਨਾਲ ਇਹ ਕੁਝ ਘਟਨਾ ਵਾਪਰੀ ਸਟਡੀ ਕਾਦੀ ਕੀਤੀ ਸੀ ਬੇਟੀ ਨੇ ਕੋਈ ਕਿਤੇ ਕਰਮਨੋਲਜੀ ਜਿਹੜੀ ਸਟਡੀ ਕਰ ਰਹੀ ਇਹ ਕਰਮਨੋਲਜੀ ਦੀ ਸਟਡੀ ਜੀ ਇਹਨੇ ਕੇਪੀਯੂ ਯੂਨੀਵਰਸਿਟੀ ਹੈ ਜੀ ਕੈਨੇਡਾ ਦੇ ਵਿੱਚ ਸਰੀ ਦੇ ਵਿੱਚ ਉਥੋਂ ਇਹਨੇ ਕੀਤੀ ਹੈ ਜੀ ਕਿੰਨੇ ਚਿਰ ਦਾ ਸਟੱਡੀ ਸੀ ਇਹ ਜੀ ਇਹ ਤਿੰਨ ਸਾਲ ਦੀ ਸਟੱਡੀ ਸੀ ਇਹਦੀ ਉਹ ਕੰਪਲੀਟ ਹੋ ਗਈ ਸੀ ਹਾਂ ਜੀ ਕੰਪਲੀਟ ਹੈ ਜੀ ਅੱਜ ਹੁਣ ਲੜਕੇ ਵਾਲਿਆਂ ਦੇ ਪਰਿਵਾਰ ਦੇ ਵੱਲੋਂ ਇੱਕ ਹੋਰ ਚੀਜ਼ ਆਖੀ ਗਈ ਹੈ ਇੱਕ ਨਵੀਂ ਇੰਟਰਵਿਊ ਦੇ ਵਿੱਚ ਉਹ ਕਹਿ ਰਹੇ ਆ ਕਿ ਪਰਿਵਾਰ ਨੂੰ ਹਾਲੇ ਤੱਕ ਪਛਤਾਵਾ ਨਹੀਂ ਹੈ ਤੁਹਾਡੇ ਪਰਿਵਾਰ ਲੜਕੀ ਦੇ ਪਰਿਵਾਰ ਨੂੰ ਪਛਤਾਵਾ ਨਹੀਂ ਹੈ ਸਾਡੇ ਦੋ ਹਾਲੇ ਤੱਕ ਉਹਨਾਂ ਨੇ ਮਾਫੀ ਤੱਕ ਨਹੀਂ ਮੰਗੀ ਐਡੀ ਵੱਡੀ ਘਟਨਾ ਵਾਪਰ ਗਈ ਉਸ ਤੋਂ ਬਾਅਦ ਸਾਨੂੰ ਕਦੇ ਮਿਲੇ ਵੀ ਨਹੀਂ ਆਕੇ ਜੀ ਜਿੱਦੋਂ ਸਾਨੂੰ ਰਾਤ ਨੂੰ ਉੱਥੇ ਅਸੀਂ ਪਹੁੰਚਦੇ ਹਾਂ ਜੀ ਸਾਡਾ ਪੁੱਤ ਇਸ ਜੁਨੀਆ ਤੇ ਨਹੀਂ ਰਹਿੰਦਾ ਜੀ ਅਸੀਂ ਅੱਜ ਸਾਰੀ ਰਾਤ ਉੱਥੇ ਰਹਨੇ ਆ ਜਦੋਂ ਅਸੀਂ ਸਵੇਰ ਥਾਣੇ ਆਉਣੇ ਆ ਆਮ ਲੋਕਾਂ ਦੇ ਨਾਲ ਪਤਾ ਕਰੀਏ ਵੀ ਹੋਇਆ ਕੀ ਥਾਣੇ ਆ ਕੇ ਪਤਾ ਲੱਗਦਾ ਵੀ ਜੀ ਇਹ ਜਿਹੜਾ ਸੀਗਾ ਇਹ ਕੋਈ ਹਰਕਮਲ ਨਾਮ ਦਾ ਲੜਕਾ ਸੀਗਾ ਰਪਿੰਦਰ ਨਾ ਇਹਨੇ ਰਲ ਕੇ ਕਤਲ ਕਰਤਾ ਜੀ ਉਸ ਤੋਂ ਬਾਅਦ ਅਸੀਂ 2-3 ਘੰਟੇ ਉੱਥੇ ਥਾਣੇ ਸੁਖਣ ਵਾਲੇ ਦੀ ਵੀ ਪੰਚਾਇਤ ਆ ਸਾਰੇ ਲੋਕ ਅਸੀਂ ਵੀ ਸਾਡੇ ਰਿਸ਼ਤੇਦਾਰ ਵੀ ਅਸੀਂ ਉੱਥੇ ਰਹਨੇ ਆ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਕਰਵਾਉਨੇ ਆ ਪੋਸਟਮਾਰਟਮ ਤੋਂ ਬਾਅਦ ਅਸੀਂ ਗੁਰਵਿੰਦਰ ਸਿੰਘ ਦੀ ਜਿਹੜੀ ਦੇਹ ਉਹ ਮ੍ਰਿਤਕ ਦੇਹ ਸਵਾਲ ਕੇਂਦਰ ਦੇ ਵਿੱਚ ਰੱਖ ਕੇ ਫਿਰ ਸੁੱਖਣ ਵਾਲੇ ਚਲੇ ਜਾਂਦੇ ਆ ਅਸੀਂ 3 ਦਿਨ ਲਗਾਤਾਰ ਸੁੱਖਣ ਵਾਲੇ ਜਾਂਦੇ ਆ ਜਿਸ ਦਿਨ ਬਾਈ ਕੁਲਦੀਪ ਸਿੰਘ ਹੋਰੇ ਫੌਰਨ ਤੋਂ ਆਏ ਆ ਉਸ ਦਿਨ ਸਾਨੂੰ ਰੋਕ ਦਿੱਤਾ ਜਾਂਦਾ ਵੀ ਤੁਸੀਂ ਉੱਥੇ ਨਾ ਆਓ ਉੱਥੇ ਕੋਈ ਮਾਹੌਲ ਖਰਾਬ ਹੋ ਸਕਦਾ ਜੀ ਸ਼ੁਰੂ ਅਸੀਂ ਫਿਰ ਵੀ ਸਾਡੇ ਪਿੰਡ ਦੀ ਪੰਚਾਇਤ ਮੌਤ ਵਾਰ ਬੰਦੇ ਸਾਰੇ ਸੁੱਖਣ ਵਾਲੇ ਜਾਂਦੇ ਆ। ਉੱਥੇ ਸਾਡੀ ਪੰਚਾਇਤ ਨੂੰ ਉੱਥੋਂ ਠਾ ਦਿੱਤਾ ਜਾਂਦਾ ਵੀ ਤੁਹਾਡਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ। ਤੁਸੀਂ ਇੱਥੋਂ ਚਲੇ ਜਾਓ। ਪੰਚਾਇਤ ਵਾਪਸ ਆ ਜਾਂਦੀ ਹੈ। ਚਲੋ ਸਵੇਹਾ ਅਸੀਂ ਆਪਦਾ ਪਰਿਵਾਰ ਮੈਂ ਪਿਤਾ ਜੀ, ਤਾਇਆ ਜੀ, ਫੁੱਫੜ ਜੀ ਪਰਿਵਾਰ ਦੀਆਂ ਸਾਡੀਆਂ ਸਾਡੀ ਭੂਆ, ਸਿਸਟਰ ਮੇਰੇ ਘਰੋਂ ਸਾਰੇ ਅਸੀਂ ਪਰਿਵਾਰ ਜਾਂਦੇ ਆ। ਜੀ। ਉੱਥੇ ਜਾ ਕੇ ਉਹਨਾਂ ਨੂੰ ਬੈਠਦੇ ਆ ਗੁਰਵਿੰਦਰ ਸਿੰਘ ਦੇ ਕਰੇ ਉਥੋਂ ਸਾਨੂੰ ਫਿਰ ਠਾ ਦਿੱਤਾ ਜਾਂਦਾ ਹੈ ਵੀ ਤੁਸੀਂ ਚਲੇ ਜਾਓ ਨਹੀਂ ਤਾਂ ਅਸੀਂ ਪਿੰਡ ਦੇ ਵਿੱਚ ਸਪੀਕਰ ਦੇ ਵਿੱਚ ਆਵਾਜ਼ ਦੇ ਕੇ ਅਸੀਂ ਤੁਹਾਡ ਨਾਲ ਬੁਰੀ ਕਰਾਂਗੇ ਉਥੋਂ ਸਾਨੂੰ ਫਿਰ ਜਦੋਂ ਉਹ ਬਾਈ ਕੁਲਦੀਪ ਸਿੰਘ ਨਾਲ ਤਾਂ ਅਸੀਂ ਮਿਲ ਹੀ ਨਹੀਂ ਸਕੇ ਉਹ ਸਾਨੂੰ ਬਾਹਰ 70 ਤੇ ਬੈਠਿਆਂ ਨੂੰ ਵਾਪਸ ਮੋੜ ਦਿੰਦੇ ਆ ਫਿਰ ਉਸ ਤੋਂ ਬਾਅਦ ਤਾਂ ਫਿਰ ਜਾਣਦਾ ਕੋਈ ਇਹ ਹੀ ਸਭ ਤੋਂ ਵੱਡਾ ਦੁੱਖ ਹੈ ਜੀ ਸਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਸਾਨੂੰ ਖੀਰਲੀਵਾਰੀ ਉਹਦਾ ਮੂੰਹ ਵੇਖਣ ਦਾ ਮੌਕਾ ਵੀ ਸਮਾਜ ਨੇ ਸਾਨੂੰ ਨਹੀਂ ਦਿੱਤਾ ਤੁਹਾਡੀ ਮਤਲਬ ਉਹ ਜਿਹੜੀ ਮੈਂ ਗੱਲਾਂ ਉਹਨਾਂ ਦੱਸੀਆਂ ਕਿ ਬੜੀ ਸੇਵਾ ਕਰਦਾ ਰਿਹਾ ਗੁਰਵਿੰਦਰ ਪਹਿਲਾਂ ਜਦੋਂ ਤੁਸੀਂ ਬਿਮਾਰ ਸੀ ਉਹਦੇ ਵੀ ਤੁਹਾਡੇ ਕੋਲ ਰਿਹਾ ਲਗਾਤਾਰ ਸ਼ਾਇਦ ਅੱਜ ਮੈਂ ਜਿੱਥੇ ਬੈਠਾ ਹੋ ਸਕਦਾ ਮੈਂ ਗੁਰਵਿੰਦਰ ਦੀ ਬਦੌਲਤ ਬੈਠਾ ਹਾਂ ਵੀ ਇੰਨੀ ਉਹ ਉਸ ਬੱਚੇ ਦੇ ਵਿੱਚ ਸਿਆਣਪ ਸੀ ਇੰਨੀ ਅਕਲਮੰਦੀ ਸੀ ਜਿਦਾ ਅਸੀਂ ਕੁਝ ਤਾਂ ਜ਼ਿੰਦਗੀ ਅਸੀਂ ਗੁਰਵਿੰਦਰ ਸਿੰਘ ਨੂੰ ਇੱਕ ਸਕਿੰਟ ਵਾਸਤੇ ਵੀ ਭੁੱਲ ਨਹੀਂ ਸਕਦੇ ਬਹੁਤ ਸਾਡਿਓ ਨੇ ਸੇਵਾ ਕੀਤੀ ਕਦੇ ਸਾਡੇ ਘਰ ਉਹ ਜਵਾਈ ਬਣ ਕੇ ਹੀ ਨਹੀਂ ਆਇਆ ਇੱਕ ਬੜਾ ਸਾਊ ਪੁੱਤ ਬਣ ਕੇ ਸਾਡੇ ਵਿੱਚੋਂ ਵਿਚਰਿਆ 2 ਸਾਲ ਪਰ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ ਕੀ ਸਾਡੇ ਤੋਂ ਕੋਈ ਕਰਮਾਂ ਦੇ ਖੇਡ ਹੈ ਜਿਹੜੇ ਜਨਮਾਂ ਦੇ ਵਿੱਚ ਕੋ ਸਾਥੋਂ ਪਾਪ ਹੋਏ ਸੀ ਜਿਹੜਾ ਐਡਾ ਹੀਰੇ ਵਰਗਾ ਪੁੱਤ ਸਾਡੇ ਤੋਂ ਚਲਾ ਗਿਆ ਵਸਦਾ ਰਸਦਾ ਘਰ ਉੱਜੜ ਗਏ ਆਪਣੇ ਪਰ ਉਹ ਉਹ ਕਿਹ ਲੜਕੀ ਸੇ ਆਪਣੇ ਕੇ ਉਹ ਲੱਗ ਕੇ ਨਹੀਂ ਲੜਕਾ ਜੀ ਇੱਕ ਜੋ ਕੱਡੀ ਲੜਕੀ ਨੇ ਕੀਤਾ ਹੁਣ ਉਸ ਨੂੰ ਲੈ ਕੇ ਜਿਵੇਂ ਤੁਸੀਂ ਆਖਿਆ ਕਿ ਪੈਰਬਾਈ ਮੈਂ ਨਹੀਂ ਕਰਨੀ ਆ ਸਾਡੇ ਲਈ ਉਹ ਮਰ ਚੁੱਕੀ ਆ ਜਾਂ ਮੇਰੀ ਬੇਟੀ ਉਹ ਲੱਗਦੀ ਨਹੀਂ ਆ ਤਾਂ ਹੁਣ ਕੀ ਉਹ ਮੰਗ ਕਰਦੇ ਹੋ ਕਿ ਕਿਸ ਤਰ੍ਹਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਜਿੱਦੀ ਵੀ ਸਖਤ ਤੋਂ ਸਖਤ ਸਜ਼ਾ ਮਿਲੇ ਜੀ ਉਨੀ ਹੀ ਥੋੜੀ ਆ ਅਸੀਂ ਤਾਂ ਮੰਗ ਕਰਦੇ ਆਂ ਵੀ ਇਹ ਕੋਈ ਕਾਨੂੰਨ ਦੇ ਵਿੱਚ ਕੋਈ ਸੋਧ ਵੀ ਹੁੰਦੀ ਹੋਵੇ ਤਾਂ ਕਰਕੇ ਜਿਸ ਤਰੀਕੇ ਨਾਲ ਉਹਨਾਂ ਨੇ ਗੁਰਵਿੰਦਰ ਨੂੰ ਕੋਹ ਕੋਕੇ ਮਾਰਿਆ ਉਸੇ ਤਰੀਕੇ ਨਾਲ ਉਸੇ ਜਗ੍ਹਾ ਤੇ ਲੈ ਜਾ ਕੇ ਉਹਨਾਂ ਨੂੰ ਕੋਈ ਮਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕਿਸੇ ਨੂੰ ਇਹ ਨਾਉਣਾ ਕੰਮ ਕਰਨ ਲੱਗਿਆਂ ਸੋਹ ਵੇਰੀ ਸੋਚ ਮਤਲਬ ਆਪਣੀ ਔਲਾਦ ਲਈ ਇਹ ਗੱਲਾਂ ਕਰਨੀਆਂ ਪੈਰੀਆਂ ਤੁਹਾਨੂੰ ਨਹੀਂ ਜੀ ਸਿਆਣੇ ਕਹਿੰਦੇ ਆ ਧੀ ਦੇ ਕੇ ਪੁੱਤ ਲੈ ਲੀਦਾ ਉਹਨੇ ਜਿਹੜਾ ਪੁੱਤ ਮਾਰਿਆ ਦਾ ਗੱਲਬਾਤ ਕੀਤੀ ਹੈ ਰਪਿੰਦਰ ਕੌਰ ਦੇ ਪਰਿਵਾਰ ਦੇ ਨਾਲ ਜੋ ਜੋ ਉਹਨਾਂ ਨੂੰ ਗੱਲਾਂ ਸਵਾਲ ਸੀ ਕਿ ਉਹ ਸਾਰੇ ਕੀਤੇ ਜੋ ਜੋ ਲੋਕਾਂ ਦੇ ਮਨ ਵਿੱਚ ਗੱਲਾਂ ਸੀਗੀਆਂ ਉਹ ਕੀਤੀਆਂ ਉਹਨਾਂ ਨੇ ਆਪਣੇ ਜਵਾਬ ਦਿੱਤੇ ਆ ਤਾਂ ਉਮੀਦ ਕਰਦੇ ਆ ਕਿ ਜਲਦ ਤੋਂ ਜਲਦ ਇਹ ਸਾਰਾ ਕੇਸ ਹੈ ਜਿਹੜਾ ਉਹ ਸੁਲਝਾਇਆ ਜਾਵੇ ਤੇ ਜੋ ਬਣਦੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾਣ